ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇੰਟਰਨੈਟ ਦੇ ਉੱਤੇ ਇੱਕ ਮੁੱਦਾ ਭਖਿਆ ਵਾ, ਹਾਲਾਂਕਿ ਮੈਂ ਇੱਕ ਵੀਡੀਓ ਤਾਂ ਮੈਂ ਪਾਤੀ, ਤੁਸੀਂ ਸ਼ਾਇਦ ਸੁਣ ਲਈ ਹੋਵੇ। ਦੂਜੀ ਵੀਡੀਓ ਇਹ ਆ ਵੀ ਜੇ ਜਥੇਦਾਰ ਸਾਡੇ ਨੂੰ ਗੱਲ ਨਹੀਂ ਆਈ ਤੇ ਜਥੇਦਾਰ ਨੇ ਕੀ ਕੀਤਾ, ਇੱਕ ਵੀਡੀਓ ਭਗਵੰਤ ਮਾਨ ਦੀ ਕੱਢ ਕੇ ਸਾਹਮਣੇ ਰੱਖਤੀ। ਹੁਣ ਉਹ ਵੀਡੀਓ ਕੀ ਆ, ਉਹਦੇ ਵਿੱਚ ਕੀ ਵਿਖਾਇਆ ਗਿਆ ਵਾ ਵੀ ਜਿਹੜਾ ਭਗਵੰਤ ਮਾਨ ਆ, ਹਾਲਾਂਕਿ ਉਹ ਕਾਫੀ ਉਹਦੀ ਪੁਰਾਣੀ ਫੁਟੇਜ ਵਿਖਾਈ ਗਈ ਹੈ। ਆਂਦੇ ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਗੁਰੂਆਂ ਦੀਆਂ ਫੋਟੋਆਂ ਲੱਗੀਆਂ ਵਾ, ਇੱਕ ਹੋਟਲ ਦੇ ਵਿੱਚ ਠਹਿਰਿਆ ਤੇ ਉਹ ਵੀਡੀਓ ਵਿਦੇਸ਼ ਦੀ ਦੱਸੀ ਜਾ ਰਹੀ ਹੈ। ਆਂਦੇ ਵੀ ਉਹਦੇ ਉੱਤੇ ਸ਼ਰਾਬ ਦੇ ਇਦਾਂ ਛਿੱਟੇ ਮਾਰੇ ਆ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਉੱਥੇ ਪਈ ਆ ਤਸਵੀਰ। ਆਂਦੇ ਉਹਦੇ ਉੱਤੇ ਵੇਖੋ ਉਹਨੇ ਬਾਥਰੂਮ ਕਰਨ ਦੀ ਕੋਸ਼ਿਸ਼ ਕੀਤੀ। ਜਥੇਦਾਰ ਜੀ ਆਂਦੇ ਵੀ ਬਾਥਰੂਮ ਆਇਆ ਨਹੀਂ ਤੇ ਮੁੜ ਕੇ ਉਹ ਫੇਰ ਪਰੇ ਨੂੰ ਵੇਖਣ ਲੱਗ ਪਿਆ। ਇਹ ਜੋ ਹੁਣ ਮੁੱਦਾ ਭਖਿਆ, ਇਹ ਗੱਲ ਕੀਤੀ ਗਈ ਜਥੇਦਾਰ ਜੀ ਵੱਲੋਂ। ਮੈਂ ਕੁਝ ਕੁ ਸਵਾਲ ਕਰਦਾ ਵੀ ਜਥੇਦਾਰ ਜੀ, ਜਦੋਂ ਦੇ ਤੁਹਾਡੇ ਤੇ ਸਵਾਲ ਕੀਤੇ ਉਦੋਂ ਤੋਂ ਤੁਸੀਂ ਇਹ ਵੀਡੀਓ ਕੱਢ ਕੇ ਸਾਹਮਣੇ ਰੱਖਤੀ। ਜਥੇਦਾਰ ਜੀ, ਮੈਂ ਸਵਾਲ ਪੁੱਛਦਾ ਵਾਂ, ਇਹ ਵੀਡੀਓ ਪਹਿਲਾਂ ਕਿਉਂ ਨਹੀਂ ਤੁਸੀਂ ਕੱਢ ਕੇ ਸਾਹਮਣੇ ਰੱਖੀ? ਇਹ ਤੁਹਾਡੇ ਤੇ ਅੱਜ ਮੁੱਦਾ ਚੁੱਕਿਆ, ਅੱਜ ਤੁਹਾਡੇ ਤੇ ਭਗਵੰਤ ਮਾਨ ਬੋਲਿਆ, ਤੁਸੀਂ ਵੀਡੀਓ ਕੱਢ ਕੇ ਸਾਹਮਣੇ ਰੱਖਤੀ। ਵੀਡੀਓ ਅੱਜ ਦੀ ਥੋੜੀ, ਵੀਡੀਓ ਤੇ ਬੜੇ ਚਿਰ ਪਹਿਲਾਂ ਦੀ ਹੈ। ਉਹ ਜਵਾਨੀ ਦੇ ਵਿੱਚ ਆ ਪੂਰਾ, ਉਦੋਂ ਭਰ ਜਵਾਨੀ 'ਚ। ਉਦੋਂ ਜਥੇਦਾਰ ਜੀ ਕਿਉਂ ਨਹੀਂ ਵੀਡੀਓ ਕੱਢ ਕੇ ਸਾਹਮਣੇ ਰੱਖੀ ਤੁਸੀਂ ਇੰਨੇ ਚਿਰ ਦੀ? ਕਾਫੀ ਸਮਾਂ ਤੁਹਾਨੂੰ ਸਾਲ ਹੋ ਚੱਲਿਆ ਜਥੇਦਾਰ ਬਣੇ ਨੂੰ, ਉਦੋਂ ਕਿਉਂ ਨਹੀਂ ਕੱਢ ਕੇ ਸਾਹਮਣੇ ਰੱਖੀ? ਕਿਉਂ? ਕਿਉਂਕਿ ਅੱਜ ਤੁਹਾਡੇ ਤੇ ਸਵਾਲ ਕਰਤਾ ਉਹਨਾਂ ਨੇ ਤੇ ਅੱਜ ਤੁਸੀਂ ਕਿਹਾ ਵੀ ਹਾਏ ਅਕਾਲ ਤਖਤ ਤੇ ਉਂਗਲ ਚੁੱਕੀ, ਉਂਗਲ ਅਕਾਲ ਤਖਤ ਤੇ ਨਹੀਂ ਚੁੱਕੀ, ਹਾਏ ਗੋਲਕਾਂ ਤੇ ਉਂਗਲ ਚੁੱਕੀ, ਗੋਲਕਾਂ ਤੇ ਉਂਗਲ ਨਹੀਂ ਚੁੱਕੀ। ਜਥੇਦਾਰ ਜੀ ਉਸ ਚੀਜ਼ ਤੇ ਉਂਗਲ ਚੁੱਕੀ ਸੀ ਜਿਹੜੇ 328 ਸਰੂਪ ਗਾਇਬ ਆ, ਉਹਦਾ ਹਿਸਾਬ ਮੰਗਿਆ, ਉਹਦਾ ਜਵਾਬ ਨਹੀਂ ਆਇਆ, ਹਾਏ ਅਕਾਲ ਤਖਤ ਤੇ ਉਂਗਲ ਚੁੱਕਤੀ। ਨੰਬਰ 2, ਅੱਜ ਹੀ ਕਿਉਂ ਵੀਡੀਓ ਕੱਢ ਕੇ ਸਾਹਮਣੇ ਰੱਖੀ? ਪਹਿਲਾ ਸਵਾਲ ਤੇ ਮੇਰਾ ਇਹ ਆ, ਇੰਨੇ ਚਿਰ ਦੀ ਕਿਉਂ ਨਹੀਂ ਰੱਖੀ? ਵੀਡੀਓ ਅੱਜ ਦੀ ਤਾਂ ਨਹੀਂ, ਉਹ 10, 15, 12 ਸਾਲ ਪਹਿਲਾਂ ਦੀ ਵੀਡੀਓ ਹੋਏਗੀ। ਫਿਰ ਦੂਜੀ ਗੱਲ ਜਿਹੜੀ ਦੱਸੀ ਜਾ ਰਹੀ ਹੈ, ਆਂਦੇ ਕਿ ਵੇਖੋ ਜੀ ਉਹ ਵੀਡੀਓ ਕਿਸੇ ਹੋਟਲ ਦੀ ਹੈ ਤੇ ਹੈ ਵੀ ਹੋਟਲ ਕਿਹੜਾ ਵਾ, ਕਿਸੇ ਵਿਦੇਸ਼ ਦੇ ਵਿੱਚ। ਬੇਨਤੀ ਕਰਾਂ, ਵਿਦੇਸ਼ ਦੇ ਵਿੱਚ ਗੁਰੂਆਂ ਦੀਆਂ ਫੋਟੋਆਂ ਕੀ ਕਰਦੀਆਂ ਵਾ? ਵਿਦੇਸ਼ ਦੇ ਵਿੱਚ ਸੰਤ ਜਰਨੈਲ ਸਿੰਘ ਦੀ ਫੋਟੋ ਭਿੰਡਰਾਂ ਵਾਲਿਆਂ ਮਹਾਂਪੁਰਖਾਂ ਦੀ ਕੀ ਕਰਦੀ ਹੈ? ਉਹ ਹੋਟਲ ਆ ਇੱਕ, ਹੋਟਲ ਦੇ ਵਿੱਚ ਮੈਂ ਬੇਨਤੀ ਅੱਗੇ ਵੀ ਕੀਤੀ ਸੀ, ਹੋਟਲ ਦੇ ਵਿੱਚ ਉੱਥੇ ਵੰਨ ਸਵੰਨੇ ਬੰਦੇ ਆਉਣੇ ਹੁੰਦੇ ਆ, ਉੱਥੇ ਮੱਛਰੀ ਮੰਡੀਰ ਨੇ ਆ ਕੇ ਪਾਰਟੀਆਂ ਵੀ ਕਰਨੀਆਂ, ਸ਼ਰਾਬਾਂ ਵੀ ਪੀਣੀਆਂ, ਉੱਥੇ ਗੁਰੂਆਂ ਦੀ ਫੋਟੋ ਕੀ ਕਰਦੀ ਸੀ? ਪਹਿਲਾ ਸਵਾਲ। ਦੂਜਾ ਸਵਾਲ, ਆਹ ਗੱਲ ਮੈਂ ਮਾਫ ਕਰਨਾ ਕਹਿਣੀ ਨਹੀਂ ਚਾਹੁੰਦਾ, ਉੱਥੇ ਕੁੜੀਆਂ ਮੁੰਡਿਆਂ ਨੇ ਵੀ ਹੋਟਲਾਂ ਦੇ ਵਿੱਚ ਆਉਣਾ ਤੇ ਉੱਥੇ ਗੁਰੂਆਂ ਦੀਆਂ ਫੋਟੋਆਂ, ਉਹ ਗੁਰੂ ਦੀਆਂ ਫੋਟੋਆਂ ਚਲੋ ਮੰਨਣ ਚ ਆ ਸਕਦਾ ਵਾ ਜੇ ਮੈਨੇਜਰ ਦੇ ਕਮਰੇ 'ਚ ਲੱਗੀ ਹੋਵੇ, ਮੈਨੇਜਰ ਦੇ ਦਫ਼ਤਰ 'ਚ ਲੱਗੀ ਹੋਵੇ, ਬਾਹਰ ਕਿਤੇ ਹਾਲ 'ਚ ਬਰਾਂਡੇ 'ਚ ਲੱਗੀ ਹੋਵੇ, ਮੰਨਣ 'ਚ ਆ ਸਕਦਾ ਵਾ। ਇੱਕ ਤਾਂ ਹੈ ਵਿਦੇਸ਼, ਤੁਸੀਂ ਕਿਹਾ ਉਹ ਵਿਦੇਸ਼ ਆ, ਜੇ ਵਿਦੇਸ਼ ਦੀ ਧਰਤੀ ਦੇ ਵਿੱਚ ਗੁਰੂਆਂ ਦੀਆਂ ਫੋਟੋਆਂ ਲੱਗੀਆਂ, ਉੱਥੇ ਤੇ ਹਰ ਇੱਕ ਜਾਤ ਮਜ਼ਹਬ ਧਰਮ ਦਾ ਬੰਦਾ ਆਊਗਾ।
ਲੱਗੀਆਂ ਵੀ ਵਿਦੇਸ਼ 'ਚ, ਸਵਾਲ ਕਰਾਂ, ਤੇ ਲੱਗੀਆਂ ਵੀ ਉਸ ਮੁਲਕ ਦੇ ਵਿੱਚ ਜਿੱਥੇ ਸਿੱਖਾਂ ਦਾ ਦੇਸ਼ ਹੀ ਨਹੀਂ ਜਿਹੜਾ। ਇਹ ਲੱਗਦਾ ਨਹੀਂ ਵੀ ਜਥੇਦਾਰ ਜੀ ਉਹ ਤੁਹਾਡੇ ਤੇ ਸਵਾਲ ਕੀਤਾ, ਤੁਸੀਂ ਗੱਲ ਕੈਂ ਦੀ ਕੈਂ ਲੈ ਗਏ। ਤੇ ਦੂਜੀ ਗੱਲ, ਸਾਰਾ ਕੁਝ ਮੈਂ ਪਹਿਲੀ ਗੱਲ ਤੇ ਇਹ ਮੰਨਦਾ ਵੀ ਉਹ ਵੀਡੀਓ ਬਿਲਕੁਲ ਫੇਕ ਆ, ਉਹਨੂੰ ਭਗਵੰਤ ਮਾਨ ਨੂੰ ਚੁੱਪ ਕਰਾਉਣ ਦੇ ਮਾਰਿਆਂ ਗੱਲ ਕੀਤੀ ਹੈ, ਠੀਕ ਹੈ। ਮੰਨ ਲਓ ਜੇਕਰ ਉਹ ਵੀਡੀਓ ਅਸਲੀ ਉਹ ਫੋਟੋ ਹੋਵੇ ਵੀ, ਤੁਸੀਂ ਕਿਹਾ ਵੀ ਗੁਰੂਆਂ ਦੀਆਂ ਫੋਟੋਆਂ ਵਾ, ਜਥੇਦਾਰ ਜੀ ਕੀ ਤੁਸੀਂ ਅਜੇ ਵੀ ਮਤਲਬ ਗੁਰੂਆਂ ਦੀਆਂ ਫੋਟੋਆਂ 'ਚ ਹੀ ਉਲਝੇ ਜੇ? ਵੀ ਮਹਾਰਾਜ ਸਾਨੂੰ ਕਹਿ ਕੇ ਗਏ ਵੀ ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ, ਤੇ ਤੁਸੀਂ ਅਜੇ ਵੀ ਕਹਿ ਰਹੇ ਵੀ ਗੁਰੂਆਂ ਦੀਆਂ ਫੋਟੋਆਂ। ਕੀ ਪ੍ਰੂਫ ਆ ਵੀ ਉਹ ਫੋਟੋਆਂ ਗੁਰੂਆਂ ਦੀਆਂ ਵਾ? ਮਹਾਰਾਜ ਤਾਂ ਸਾਨੂੰ ਸ਼ਬਦ ਗੁਰੂ ਦੇ ਲੜ ਜੋੜ ਕੇ ਗਏ ਆ, ਤੇ ਜਥੇਦਾਰ ਜੀ ਕਹਿ ਰਹੇ ਆ ਵੇਖੋ ਜੀ ਉਹ ਗੁਰੂਆਂ ਦੀਆਂ ਫੋਟੋਆਂ ਤੇ ਉਹ ਤੇ ਐ ਛੱਟੇ ਮਾਰੇ। ਭਗਵੰਤ ਮਾਨ ਭਾਵੇਂ ਮੰਨੋ ਜਾਂ ਨਾ ਮੰਨੋ, ਮੈਂ ਭਗਵੰਤ ਮਾਨ ਦੇ ਹੱਕ 'ਚ ਨਹੀਂ ਹੈਗਾ, ਮੈਂ ਕਿਸੇ ਧਿਰ ਦੇ ਵੀ ਹੱਕ 'ਚ ਨਹੀਂ ਹੈਗਾ, ਭਾਵੇਂ ਉਹ ਅਕਾਲੀਏ, ਕਾਂਗਰਸੀਏ, ਆਮ ਆਦਮੀਏ, ਬੀਜੇਪੀ ਵਾਲੇ, ਕਿਸੇ ਵੀ ਪਾਰਟੀ ਹੋਵੇ, ਮੈਂ ਕਿਸੇ ਧੜੇ ਦਾ ਬੰਦਾ ਨਹੀਂ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬੰਦਾ ਵਾਂ, ਮੈਂ ਕਿਸੇ ਧਿਰ ਦਾ ਬੰਦਾ ਨਹੀਂ। ਪਰ ਮੈਂ ਸਵਾਲ ਕਰਾਂ, ਭਗਵੰਤ ਮਾਨ ਆ, ਉਹਨੂੰ ਇੰਨਾ ਤੇ ਪਤਾ ਨਾ ਵੀ ਉਹ ਵੀ ਸਿੱਖਾਂ ਦਾ ਮੁੰਡਾ ਵਾ, ਕਿਉਂ ਏਦਾਂ ਮਾਰੂਗਾ ਉਹ ਫੋਟੋਆਂ ਏਦਾਂ ਛਿੱਟੇ? ਸੰਤ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਇਤਿਹਾਸ ਹੋਵੇ ਨਾ ਹੋਵੇ, ਉਹਨੇ ਵੀ ਸੁਣਿਆ ਹੋਊਗਾ ਵੀ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਇਤਿਹਾਸ ਕੀ 84 ਵੇਲੇ ਦਾ ਐਡਾ ਵੱਡਾ ਇਤਿਹਾਸ। ਸਵਾਲ ਕਰਾਂ ਜਥੇਦਾਰ ਜੀ, ਉਹ ਕਿਉਂ ਇਹ ਕੰਮ ਕਰੂਗਾ? ਉਹਨਾਂ ਦੀ ਫੋਟੋ ਤੇ ਬਾਥਰੂਮ ਕਿਉਂ ਕਰੂਗਾ ਉਹ? ਉਹ ਵੀ ਅਸਕਰ ਨੂੰ ਵੇਖੀਏ ਤੇ ਹੈ ਤੇ ਯਾਰ ਸਿੱਖਾਂ ਦਾ ਮੁੰਡਾ ਹੀ ਆ ਉਹ। ਹੁਣ ਲਿਆਓ, AI ਚੱਲੀ ਹੈ, ਲਿਆਓ ਮੈਨੂੰ ਚਾਰ ਫੋਟੋਆਂ ਦਿਓ, ਕਿਹਦੀਆਂ ਬਣਾਉਣੀਆਂ ਵਾ, ਅਸੀਂ ਬਣਾ ਦਿੰਦੇ ਆ। ਇਹੋ ਜਿਹੇ ਕੰਮ ਅਸੀਂ ਗਿਰੇ ਕਰਦੇ ਹੀ ਨਹੀਂ ਗੇ ਹਾਲਾਂਕਿ ਨਾ ਹੀ ਕਦੀ ਫੇਕ ਆਈਡੀ ਬਣਾਇਆ ਕਿਸੇ ਨੂੰ, ਕਦੀ ਮੰਦਾ ਸ਼ਬਦ ਬੋਲਿਆ ਵਾ। ਹਾਂ, ਸਾਨੂੰ ਬਹੁਤ ਨੇ ਬੋਲਣਾ, ਉਹ ਗੱਲ ਵੱਖਰੀ ਆ। ਅਸੀਂ ਕਦੀ ਵੀ ਫੇਕ ਆਈਡੀ ਨਹੀਂ ਬਣਾਈ ਅਸੀਂ ਕਦੀ ਵੀ। ਜੋ ਕੁਝ ਕਰੀਦਾ ਓਰੀਜਨਲ ਆਈਡੀ ਤੋਂ ਹੁੰਦਾ ਸਾਡਾ, ਅਸਲ ਆਈਡੀ ਤੋਂ। ਮੰਨ ਲਓ ਜੇ ਉਹ ਵੀਡੀਓ ਅਸਲੀ ਹੋਵੇ, ਮੈਂ ਸਾਫ਼ ਗੱਲ ਕਰਦਾ ਵਾਂ, ਉਹ ਵੀਡੀਓ AI ਦੇ ਨਾਲ ਨਕਲੀ ਬਣਾਈ ਹੈ। ਕਿਉਂ? ਜਥੇਦਾਰ ਨੂੰ, ਉਹਨੂੰ ਭਗਵੰਤ ਮਾਨ ਨੂੰ ਚੁੱਪ ਕਰਾਉਂਦਿਆਂ ਮਾਰਿਆ। ਹਾਲਾਂਕਿ ਅਸੀਂ ਚਲੋ ਮੈਂ ਗੱਲ ਕੀਤੀ ਆ ਵੀ AI ਨਾਲ ਬਣਾ ਦਿੰਦੇ ਆ, ਬਣਾ ਵੀ ਦਵਾਂਗੇ ਜੇ ਤੁਸੀਂ ਲਿਆਓਗੇ, ਪਰ ਇਹਦਾ ਮਤਲਬ ਇਹ ਨਾ ਲੈ ਜਾਇਓ ਵੀ ਅਸੀਂ ਖਰੇ ਲੋਕਾਂ ਦੀਆਂ ਗਲਤ ਮਲਤ ਵੀ ਐਡੀਟਿੰਗ ਕਰਦੇ ਹੋਵਾਂਗੇ, ਮਤਲਬ ਨਹੀਂ, ਕਿਉਂਕਿ ਗੱਲ ਸਾਡੇ ਲੋਕਾਂ ਨੂੰ ਮੈਂ ਅੱਗੇ ਵੇਖ ਲਿਆ ਵਾ, ਗੱਲ ਬੜੀ ਘੁਮਾਉਣੀ ਆਉਂਦੀ ਇਹਨਾਂ ਨੂੰ, ਗੱਲ ਬੜੀ ਘੁਮਾਉਂਦੇ ਆ। ਜਥੇਦਾਰ ਜੀ ਉਸ ਗੱਲ ਦਾ ਜਵਾਬ ਦਿਓ। ਤੁਸੀਂ ਕਿਹਾ ਫੋਟੋ ਵਿਦੇਸ਼ ਦੇ ਵਿੱਚ ਹੈ, ਮੈਂ ਦੁਬਾਰਾ ਰਿਪੀਟ ਕਰ ਦਵਾਂ ਛੋਟੀ ਜਿਹੀ ਗੱਲ। ਤੁਸੀਂ ਕਿਹਾ ਵਿਦੇਸ਼ ਦੇ ਵਿੱਚ ਫੋਟੋ ਲੱਗੀ ਹੈ ਗੁਰੂਆਂ ਦੀ। ਪਹਿਲੀ ਗੱਲ ਤਾਂ ਇਹ ਆ ਵੀ ਵਿਦੇਸ਼ ਦੇ ਵਿੱਚ ਗੁਰੂਆਂ ਦੀ ਫੋਟੋ ਕਿਉਂ ਲੱਗੀ? ਗੁਰੂ ਦੀ ਫੋਟੋ ਹਸਪਤਾਲ ਉਹ ਕਿਤੇ ਦਫ਼ਤਰ ਦੇ ਵਿੱਚ ਮੈਨੇਜਰ ਦੇ ਕਮਰੇ 'ਚ ਲੱਗੀ ਹੋਵੇ, ਕਿਤੇ ਬਰਾਂਡੇ 'ਚ ਲੱਗੀ ਹੋਵੇ, ਮੰਨਣ 'ਚ ਆ ਸਕਦੀ ਹੈ। ਜਥੇਦਾਰ ਜੀ, ਗੁਰੂਆਂ ਦੀਆਂ ਫੋਟੋਆਂ ਪਰਸਨਲ ਕਿਸੇ ਦੇ ਕਮਰੇ ਦੇ ਵਿੱਚ, ਉਹ ਵੀ ਉਸ ਕਮਰੇ ਦੇ ਵਿੱਚ ਜਿਹੜੇ ਕਮਰੇ ਦੇ ਵਿੱਚ ਕੋਈ ਪਤਾ ਨਹੀਂ ਵੀ ਕੀ ਹੋਣਾ ਵਾ। ਜੇ ਮੰਨ ਲਓ ਫੋਟੋ ਗੁਰੂਆਂ ਦੀ ਹੋਵੇ ਵੀ, ਉਹ ਵੀਡੀਓ ਬਣਾਉਣ ਵਾਲਾ ਕੌਣ ਆ ਫਿਰ? ਵੀਡੀਓ ਕਿਹਨੇ ਬਣਾਈ? ਸਵਾਲ ਕਰਾਂ।
ਕਿਹਨੇ ਬਣਾਈ ਉਹ ਵੀਡੀਓ? ਤੁਹਾਡੇ ਕੋਲ ਕਿੱਦਾਂ ਪਹੁੰਚੀ? ਸਬੂਤ ਦਿਓ। ਜਥੇਦਾਰ ਜੀ, ਤੁਹਾਡੇ ਤੇ ਸਵਾਲ ਕੀਤਾ ਵਾ, ਤੁਸੀਂ ਗੱਲ ਨੂੰ ਘੁਮਾਉਣ ਦੇ ਮਾਰੇ ਸਵਾਲ ਇਹ ਕੀਤਾ, 328 ਸਰੂਪਾਂ ਦਾ ਸਵਾਲ ਕੀਤਾ ਤੁਹਾਡੇ ਤੇ, ਉਸ ਗੱਲ ਦਾ ਤੁਹਾਨੂੰ ਜਵਾਬ ਨਹੀਂ ਆ ਰਿਹਾ। ਯਾਰ ਤੁਸੀਂ ਗੱਲ ਨੂੰ ਗੋਲ ਕਿੱਦਾਂ ਕਰ ਰਹੇ? ਹਾਏ ਅਕਾਲ ਤਖਤ ਤੇ ਉਂਗਲ ਚੁੱਕੀ, ਕਿੱਥੇ ਅਕਾਲ ਤਖਤ ਤੇ ਉਂਗਲ ਚੁੱਕੀ ਆ? ਕਿੱਥੇ ਉਂਗਲ ਚੁੱਕੀ ਆ? ਗੋਲਕਾਂ ਤੇ ਉਂਗਲ ਚੁੱਕੀ, ਕਿੱਥੇ ਉਂਗਲ ਚੁੱਕੀ ਆ? ਉਹਨਾਂ ਨੇ ਗੱਲ ਸਿਰਫ ਇੰਨੀ ਕੀਤੀ ਵੀ ਮੋਨੇ ਬੰਦੇ ਆ, ਕੀਰਤਨ ਨਹੀਂ ਕਰ ਸਕਦੇ। ਹਾਲਾਂਕਿ ਮਰਿਆਦਾ ਦਾ ਹਵਾਲਾ ਜਥੇਦਾਰ ਜੀ ਨੇ ਦਿੱਤਾ, ਸੋਹਣਾ ਦਿੱਤਾ। ਭਗਵੰਤ ਮਾਨ ਦਾ ਮੈਂ ਇੱਥੇ ਵੀ ਮੰਨਦਾ ਵੀ ਉਹਦਾ ਫਰਜ਼ ਨਹੀਂ ਸੀ ਬੋਲਣ ਦਾ, ਵੀ ਜਦੋਂ ਤੂੰ ਮਰਿਆਦਾ ਪੜ੍ਹੀ ਨਹੀਂ। ਪਰ ਮਰਿਆਦਾ ਦੇ ਵਿੱਚ ਮੈਂ ਜਥੇਦਾਰ ਜੀ ਨੂੰ ਅੱਗੇ ਵੀ ਸਵਾਲ ਕੀਤਾ, ਜਥੇਦਾਰ ਜੀ ਜੇਕਰ ਤੁਸੀਂ ਮਰਿਆਦਾ ਦੀ ਗੱਲ ਕਰਨੀ ਆ ਤੇ ਮਰਿਆਦਾ 'ਚ ਇਹ ਵੀ ਲਿਖਿਆ ਵਾ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਗੱਦੀ ਲਾ ਕੇ ਨਾ ਬਵੇ। ਭੁੱਚੋ ਵਾਲੇ ਦਾ ਮਸਲਾ ਤੁਹਾਡੇ ਕੋਲ ਆਇਆ ਪਿਆ, ਉਹਦੇ ਬਾਰੇ ਵੀ ਬੋਲੋ ਫਿਰ। ਜੇ ਤੁਸੀਂ ਜਸਬੀਰ ਜੱਸੀ ਤਲਬ ਕੀਤਾ ਤੇ ਉਹਦੇ ਬਾਰੇ ਵੀ ਤੁਹਾਡਾ ਬੋਲਣ ਦਾ ਫਰਜ਼ ਆ, ਪਰ ਨਹੀਂ, ਉੱਥੇ ਤੁਸੀਂ ਨਹੀਂ ਬੋਲਦੇ। ਕਿਉਂ? ਉਹ ਲਿਫਾਫੇ ਦਿੰਦੇ ਤੁਹਾਨੂੰ। ਜਿੱਥੇ ਜਥੇਦਾਰ ਨੇ ਮੈਂ ਅੱਗੇ ਵੀ ਬੇਨਤੀ ਕੀਤੀ ਵੀ ਜਿੱਥੇ ਜਥੇਦਾਰ ਜੀ ਨੇ ਚੰਗਾ ਕੰਮ ਕੀਤਾ ਵਾ, ਕਿਹੜਾ ਚੰਗਾ ਕੰਮ? ਹਰਜੀਤ ਰਸੂਲਪੁਰੀਆ ਬਹਿਰੂਪੀਆ ਕਰਾਰ ਕੀਤਾ, ਪੰਥ ਨੂੰ ਛੇਕਿਆ, ਅਸੀਂ ਜਥੇਦਾਰ ਦੇ ਹੱਕ 'ਚ ਖੜੇ। ਬਾਬਾ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲੇ, ਜਿਨ੍ਹਾਂ ਨੇ ਲੱਖਾਂ ਕਰੋੜਾਂ ਸੰਗਤਾਂ ਨੂੰ ਸਿੱਖ ਬਣਾਇਆ, ਅੰਮ੍ਰਿਤ ਛਕਾਇਆ, ਇੰਨੇ ਬੜੇ ਬੜੇ ਇਕੱਠ ਕਰ ਲੈਂਦੇ ਆ ਲੱਖਾਂ ਦੇ ਸੰਗਤ ਦੇ ਕਗਾਰ ਦੇ ਵਿੱਚ, ਇੰਨੇ ਇੰਨੇ ਵੱਡੇ ਇਕੱਠ ਕਰ ਲੈਂਦੇ ਆ, ਉਹਨਾਂ ਦੇ ਦੀਵਾਨ ਬੰਦ ਹੋਏ। ਚਲੋ ਉਹਨਾਂ ਦੇ ਦੀਵਾਨ ਜਥੇਦਾਰ ਨੇ ਖੋਲੇ, ਉੱਥੇ ਵੀ ਅਸੀਂ ਜਥੇਦਾਰ ਦਾ ਸਾਥ ਦਿੱਤਾ ਵੀ ਚੰਗਾ ਕੰਮ ਆ ਜਥੇਦਾਰ ਨੇ ਕੀਤਾ ਕੋਈ ਤੇ। ਪਰ ਜਥੇਦਾਰ ਜੀ ਉਂਗਲ ਤੁਹਾਡੇ ਤੇ ਚੁੱਕੀ ਆ, ਜਵਾਬ ਤੁਸੀਂ ਦਿਓ। ਇਹ ਨਹੀਂ ਗੱਲ ਹਾਏ ਅਕਾਲ ਤਖਤ ਤੇ ਉਂਗਲ ਚੁੱਕੀ, ਤੁਸੀਂ ਅਕਾਲ ਤਖਤ ਨਹੀਂ ਜੇ, ਤੁਸੀਂ ਜਥੇਦਾਰ ਜੇ। ਜੇ ਬੋਲਣਾ ਨਾ ਉਹ ਭੁੱਚੋ ਵਾਲੇ ਮਸਲੇ ਤੇ ਵੀ ਬੋਲੋ, ਜਿਹਨੇ ਕਿਹਾ ਇਹ ਗੜਵਾ ਲੈ ਦੇ ਚਾਂਦੀ ਦਾ ਲਾ ਕੇ ਲਿਮ ਜਾਜਣ ਜਾਂਦੀ ਦਾ, ਕਿਹੋ ਜਿਹੀਆਂ ਗੱਲਾਂ ਉਹਨੇ ਕੀਤੀਆਂ, ਉੱਤੇ ਵੀ ਬੋਲੋ ਕਿ ਉਹ ਕਥਾ ਗੁਰੂ ਦੀ ਜ਼ਰੂਰੀ ਕਰਨ ਵਾਲੀ, ਉਹ ਕਿਹੜੇ ਗ੍ਰੰਥ ਦੀ ਕਥਾ ਹੋਣ ਡਈ ਸੀ? ਮੈਨੂੰ ਸੁਪਨਾ ਆਇਆ 60 ਸਾਲ ਦੀ ਮੇਰੀ ਉਮਰ, ਉਹ ਕਿਹੜੇ ਇਤਿਹਾਸ ਦੀ ਕਥਾ, ਕਿਹੜੀ ਬਾਣੀ ਦੀ ਕਥਾ ਹੋਣ ਡਈ, ਮੈਂ ਪੁੱਛਣਾ ਚਾਹੁੰਦਾ। ਉਹ ਕਦੋਂ ਬੋਲਣਾ ਉੱਤੇ? ਜੱਸੀ ਤੇ ਬੋਲਤਾ, ਇਹ ਵੇਖੋ ਜੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ, ਠੀਕ ਹੈ, ਮਰਿਆਦਾ ਦਾ ਹਵਾਲਾ ਦਿੱਤਾ, ਮਰਿਆਦਾ 'ਚ ਇਹ ਵੀ ਲਿਖਿਆ ਵਾ ਤੇ ਕੱਚੀ ਬਾਣੀ ਦਾ ਕੀਰਤਨ ਗਾਉਣਾ ਮਨਮਤ ਹੈ। ਕੱਚੀ ਬਾਣੀ ਕਿਹੜੀ? ਭੁੱਚੋ ਵਾਲੇ ਸਾਹਿਬ ਨੇ ਗਈ ਸੀ, ਸੰਤਾਂ ਨੇ ਲੇਖਾ ਪਾੜ ਦਿੱਤਾ ਧੱਕੇ ਨਾਲ ਹੀ। ਉਹ ਕੀ ਕਿਹਾ ਸੀ ਅੱਗੇ, ਕੀ ਕਿਹਾ ਸੀ ਅੰਦਰ, ਕੀ ਕਿਹਾ ਸੀ ਭਲਾ ਜਥੇਦਾਰ ਜੀ? ਦੂਜੀ ਗੱਲ, ਤੇਰੇ ਸੇਵਕ ਤੇਰਾ ਕੀਰਤਨ ਕਰਦੇ, ਲੋਕ ਕਹਿੰਦੇ ਸਾਧ ਆਪਣਾ ਬਾਬੇ ਆਪਣਾ ਢਿੱਡ ਭਰਦੇ। ਜਥੇਦਾਰ ਜੀ ਇਹ ਕਿਹੜੇ ਗ੍ਰੰਥ ਦੀ ਕਵਿਤਾ ਸੀ? ਇਹ ਕਿਹੜੇ ਗ੍ਰੰਥ ਦਾ ਇਹ ਤੁਕ ਆ ਜਿਹੜੀ ਬਾਬੇ ਨੇ ਭੁੱਚੋ ਵਾਲੇ ਨੇ ਬੋਲੀ? ਕਦੋਂ ਐਕਸ਼ਨ ਲੈਣਾ ਵਾ? ਇਹ ਕੱਚੀ ਬਾਣੀ ਨਹੀਂ, ਮਰਿਆਦਾ ਤੇ ਇਹ ਵੀ ਲਿਖਿਆ ਵਾ।
ਚਲੋ ਜੱਸੀ ਦੀ ਨਿਮਰਤਾ, ਉਹਨੇ ਆਪਣੀ ਮਾਫੀ ਮੰਗ ਲਈ, ਪਰ ਜਥੇਦਾਰ ਜੀ ਸਵਾਲ ਤੁਹਾਡੇ ਤੇ ਕੀਤਾ ਵਾ, ਅਕਾਲ ਤਖਤ ਤੇ ਨਹੀਂ ਕੀਤਾ। ਸਵਾਲ ਤੁਹਾਡੇ ਤੇ ਕੀਤਾ ਵਾ, ਗੋਲਕਾਂ ਤੇ ਨਹੀਂ ਕੀਤਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਫਤਿਹ ਦੀ ਆਪਾਂ ਸਾਂਝ ਪਾਈਏ। ਇਹ ਜਿਹੜੇ ਮੈਂ ਸਵਾਲ ਰੱਖਣੇ ਸੀਗੇ ਉਹ ਰੱਖਤੇ ਆ। ਤੇ ਪਹਿਲੀ ਗੱਲ, ਉਹ ਫੋਟੋ ਵਿਦੇਸ਼ ਦੇ ਵਿੱਚ ਆ। ਵਿਦੇਸ਼ ਦੇ ਵਿੱਚ ਕਿਹੜਾ ਸਿੱਖ ਹੋਊਗਾ ਜਿਹਦਾ ਹੋਟਲ ਹੋਵੇ ਤੇ ਗੁਰੂ ਦੀਆਂ ਲਾਉਣ ਡਿਆ ਵਾ? ਦੂਜੀ ਗੱਲ, ਜੇ ਮੰਨ ਲਓ ਵੀ ਉਹ ਲੱਗੀ ਫੋਟੋ ਤੇ ਜੇ ਬਰਾਂਡੇ 'ਚ ਲੱਗੀ ਹੋਵੇ, ਕਿਤੇ ਆਫਿਸ ਦੇ ਵਿੱਚ ਲੱਗੀ ਹੋਵੇ, ਮੈਨੇਜਰ ਦੇ ਦਫ਼ਤਰ 'ਚ ਲੱਗੀ ਹੋਵੇ, ਮੰਨਦੇ ਗੱਲ। ਉਹ ਲੱਗੀ ਕਿੱਥੇ ਆ? ਰੂਮ ਦੇ ਵਿੱਚ, ਕਮਰੇ ਦੇ ਵਿੱਚ। ਹੁਣ ਕਮਰੇ ਦੇ ਵਿੱਚ ਲੋਕਾਂ ਬਈ ਕੇ ਨਸ਼ੇ ਵੀ ਕਰਨੇ, ਉੱਥੇ ਵੰਨ ਸਵੰਨੀ ਮੰਡੀਰ ਵੀ ਆਉਣੀ, ਵੰਨ ਸਵੰਨੇ ਨਸ਼ੇ ਵੀ ਉੱਥੇ ਕਰਨੇ, ਵੰਨ ਸਵੰਨੇ, ਮਾਫ ਕਰਨਾ ਆਹ ਗੱਲ ਕਹਿਣੀ ਨਹੀਂ ਚਾਹੁੰਦਾ ਮੈਂ ਅੱਗੇ ਵੀ, ਉੱਥੇ ਕੁੜੀਆਂ ਮੁੰਡੇ ਵੀ ਆਉਣੇ। ਤੇ ਉਹ ਫੋਟੋ ਲਾਈ ਕਿੱਥੇ ਉਹਨੇ ਗੁਰੂਆਂ ਦੀ? ਜੇ ਮੰਨ ਲਓ ਗੁਰੂਆਂ ਦੀ ਫੋਟੋ ਹੋਵੇ ਵੀ, ਮੰਨ ਲਓ ਤੁਸੀਂ ਮੰਨਦੇ ਹੀ ਆ ਵੀ ਉਹ ਫੋਟੋਆਂ ਗੁਰੂਆਂ ਦੀਆਂ ਵਾ, ਮਹਾਰਾਜ ਤਾਂ ਸਾਨੂੰ ਫੋਟੋ ਪੂਜਾ, ਮੂਰਤੀ ਪੂਜਾ ਰੋਕ ਕੇ ਗਏ ਆ। ਤੁਸੀਂ ਜਥੇਦਾਰ ਜੀ ਕਿੱਦਾਂ ਕਹਿ ਰਹੇ ਆ ਵੀ ਉਹ ਫੋਟੋਆਂ ਜਿਹੜੀਆਂ ਵਾ ਵੀ ਉਹ ਗੁਰੂਆਂ ਦੀਆਂ ਵਾ? ਤੁਸੀਂ ਸਿੱਖਾਂ ਨੂੰ ਮੂਰਤੀ ਪੂਜਾ ਵੱਲ ਪ੍ਰੇਰ ਰਹੇ ਹੋ? ਇਹ ਸਵਾਲ ਦਾ ਜਵਾਬ ਦੇ ਦਿਓ। ਫਤਿਹ ਦੀ ਸਾਂਝ ਆਪਾਂ ਪਾਈਏ। ਕਿਤੇ ਜਥੇਦਾਰ ਜੀ ਸਹੀ ਹੋਣਗੇ ਉੱਥੇ ਸਹੀ ਕਵਾਂਗੇ, ਜਿੱਥੇ ਗਲਤ ਹੋਣਗੇ ਗਲਤ ਕਵਾਂਗੇ, ਕਿਉਂਕਿ ਮੈਂ ਕਿਸੇ ਨੂੰ ਵੇਖ ਕੇ ਗੱਲ ਨਹੀਂ ਕਰਦਾ। ਅਸੀਂ ਸੱਚ ਨੂੰ ਸੱਚ, ਗਲਤ ਨੂੰ ਗਲਤ ਕਹਿੰਦੇ। ਜਿੱਥੇ ਜਥੇਦਾਰ ਸਹੀ ਸੀ ਸਹੀ ਕਹਿ ਦਿੱਤਾ, ਜਿੱਥੇ ਗਲਤ ਹੋਊਗਾ ਜਥੇਦਾਰ ਗਲਤ ਕਵਾਂਗੇ। ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।